ਹਾਂਜੀ ਜੀ, ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਬਹੁਤ ਬਹੁਤ ਸਵਾਗਤ ਕਰਦੇ ਆ ਤੁਹਾਡੇ ਆਪਣੇ ਚੈਨਲ Gurtaj kaur ਤੇ। ਉਮੀਦ ਕਰਦੇ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਧੰਨ ਧੰਨ ਬਾਬਾ ਦੀਪ ਸਿੰਘ ਜੀ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ ਤੇ ਕਾਮਯਾਬੀਆਂ ਬਖਸ਼ਣ ਜੀ। ਸਭ ਤੋਂ ਪਹਿਲਾਂ ਤੇ ਹੱਥ ਜੋੜ ਕੇ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ, ਤੁਸੀਂ ਮੇਰੀਆਂ ਵੀਡੀਓਜ਼ ਨੂੰ ਇੰਨਾ ਪਿਆਰ ਦੇ ਰਹੇ ਹੋ ਤੇ ਬਹੁਤ ਸੋਹਣੇ ਸੋਹਣੇ ਮੇਰੀਆਂ ਭੈਣਾਂ ਕਮੈਂਟ ਕਰਦੀਆਂ ਪਈਆਂ ਨੇ। ਦੇਖ ਕੇ ਸੱਚੀ ਇੰਨੀ ਜ਼ਿਆਦਾ ਖੁਸ਼ੀ ਹੁੰਦੀ ਆ ਕਿ ਤੁਸੀਂ ਹਰੇਕ ਚੀਜ਼ ਨੂੰ ਪੋਜ਼ੀਟਿਵ ਲੈਂਦੇ ਹੋ ਤੇ ਮੈਨੂੰ ਵੀ ਪੋਜ਼ੀਟਿਵ ਕਰਦੇ ਹੋ, ਤੇ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਤੁਸੀਂ ਮੇਰੀਆਂ ਵੀਡੀਓਜ਼ ਨੂੰ ਇੰਨਾ ਪਿਆਰ ਦੇ ਰਹੇ ਹੋ ਤੇ ਵੱਧ ਤੋਂ ਵੱਧ ਸ਼ੇਅਰ ਕਰਦੇ ਪਏ ਹੋ। ਤੇ ਅੱਜ ਵਾਲੀ ਭੈਣੋ ਆਪਾਂ ਵੀਡੀਓ ਲੈ ਕੇ ਆਏ ਹਾਂ ਜੋ ਸਾਡੀਆਂ ਸਾਰੀਆਂ ਭੈਣਾਂ ਦੀ ਪ੍ਰੋਬਲਮ ਹੁੰਦੀ ਆ, ਹਨਾ, ਕਿਉਂਕਿ ਕੱਪੜੇ ਜਦੋਂ ਆਪਾਂ ਧੋਂਦੇ ਆ ਨਾ ਤੇ ਕੱਪੜਿਆਂ ਨੂੰ ਇੱਕ ਦੂਜੇ ਦੇ ਰੰਗ ਲੱਗ ਜਾਂਦਾ, ਦਾਗ ਲੱਗ ਜਾਂਦੇ ਨੇ, ਤੇ ਜਾਂ ਫਿਰ ਜਿਹੜੇ ਸਾਡੇ ਕੱਪੜੇ ਨਵੇਂ ਹੁੰਦੇ ਨੇ ਉਹ ਬੜੇ ਬੇਰੁੱਖੇ ਜਿਹੇ ਲੱਗਦੇ ਨੇ, ਹਨਾ, ਸ਼ਾਈਨ ਉਹਨਾਂ ਦੀ ਬਿਲਕੁਲ ਉੱਡ ਜਾਂਦੀ ਹੈ ਤੇ ਡਲ ਡਲ ਲੱਗਦੇ ਨੇ, ਹਨਾ। ਤੇ ਤੀਸਰਾ ਨੰਬਰ, ਜਿਹੜੇ ਸਾਡੇ ਚਿੱਟੇ ਕੱਪੜੇ ਹੁੰਦੇ ਨੇ ਉਹਨਾਂ ਤੇ ਦਾਗ ਲੱਗ ਜਾਂਦੇ ਨੇ ਤੇ ਉਹ ਬਾਅਦ ਵਿੱਚ ਨਿਕਲਦੇ ਨਹੀਂ ਹੈਗੇ ਤੇ ਕੱਪੜਾ ਪਾਉਣ ਨੂੰ ਦਿਲ ਨਹੀਂ ਕਰਦਾ, ਕਿ ਹੁੰਦਾ ਕਿ ਚਿੱਟੇ ਕੱਪੜੇ ਤੇ ਦਾਗ ਲੱਗੇ ਨੇ ਤੇ ਨਹੀਂ ਅਸੀਂ ਨਹੀਂ ਪਾਉਣਾ। ਤੇ ਇਸ ਤਰ੍ਹਾਂ ਹੀ ਅੱਜ ਮੇਰੇ ਸਰਦਾਰ ਜੀ ਵੀ ਕਹਿ ਗਏ ਨੇ ਕਿ ਚਿੱਟੀ ਸ਼ਰਟ ਆ ਤੇ ਦੋ ਵਾਰਾਂ ਹੀ ਸਿਰਫ ਪਾਈ ਆ, ਕਹਿੰਦੇ ਮੈਂ ਨਹੀਂ ਪਾਉਣੀ। ਮੈਂ ਕਿਹਾ ਕਿਉਂ ਜੀ? ਕਹਿੰਦੇ ਇੱਥੇ ਦਾਗ ਲੱਗਾ ਹੋਇਆ, ਦੇਖ ਕਫ ਤੇ ਕਿੰਨਾ ਦਾਗ ਆ, ਕਾਲਰ ਤੇ ਦਾਗ ਆ। ਮੈਂ ਕਿਹਾ ਚਲੋ ਜੀ ਕੋਈ ਗੱਲ ਨਹੀਂ, ਆਪਾਂ ਇਹਦਾ ਹੱਲ ਕਰ ਦਿੰਦੇ ਹਾਂ ਤੇ ਨਾਲੇ ਆਪਣੇ ਭੈਣ ਭਰਾਵਾਂ ਨੂੰ ਇਹ ਵੀਡੀਓ ਸ਼ੇਅਰ ਕਰ ਦਿੰਦੇ ਹਾਂ ਕਿ ਕੱਪੜਿਆਂ ਤੋਂ ਦਾਗ ਅਸੀਂ ਕਿਸ ਤਰ੍ਹਾਂ ਲਾਹ ਲੈਣੇ ਨੇ। ਦੋ ਤਰੀਕੇ ਦੱਸਾਂਗੀ, ਬਹੁਤ ਛੋਟੀ ਜਿਹੀ ਵੀਡੀਓ, ਜ਼ਿਆਦਾ ਲੰਮੀ ਵੀਡੀਓ ਨਹੀਂ ਹੈ, ਤੁਸੀਂ ਸਾਰੀ ਦੇਖਣਾ। ਚਿੱਟੇ ਕੱਪੜਿਆਂ ਨੂੰ ਅਸੀਂ ਵੱਖਰਾ ਧੋਤਾ ਹੈ, ਉਹ ਵੀ ਮੈਂ ਦੱਸਿਆ ਹੋਇਆ, ਤੇ ਸਰਫ ਦੇ ਵਿੱਚ ਕਿਸ ਤਰ੍ਹਾਂ ਇਸਤੇਮਾਲ ਕਰਨਾ ਆਪਾਂ ਉਹ ਵੀ ਦੱਸਿਆ ਹੋਇਆ, ਕਿਸ ਚੀਜ਼ ਦਾ ਕਰਨਾ ਤੇ ਕਿੰਨਾ ਕਰਨਾ ਤੇ ਕਿੱਦਾਂ ਕਰਨਾ। ਆਓ ਤੁਹਾਨੂੰ ਦੱਸਦੇ ਹਾਂ ਜੀ, ਵੀਡੀਓ ਕਰਦੇ ਹਾਂ ਜੀ ਸਟਾਰਟ ਜੀ। ਤੇ ਕਰਦੇ ਹਾਂ ਆਪਾਂ ਵੀਡੀਓ ਸਟਾਰਟ। ਤੇ ਆ ਦੇਖੋ, ਇਹ ਹੈ ਜੀ ਮੇਰੇ ਕੋਲ ਦਵਾਈ ਜਿਹੜੀ ਸਾਡੇ ਘਰਾਂ ਦੇ ਵਿੱਚ ਆਮ ਹੀ ਸਾਡੇ ਕੋਲ ਹੁੰਦੀ ਆ, ਹਨਾ ਜੀ। ਤੇ ਇੱਥੇ ਮੈਂ ਲੈ ਲਈਆਂ ਨੇ ਜਿੰਨੀਆਂ ਵੀ ਚਿੱਟੇ ਰੰਗ ਦੀਆਂ ਗੋਲੀਆਂ ਨੇ ਉਹ, ਠੀਕ ਹੈ ਜੀ। ਤੁਸੀਂ ਇਹ ਲੈ ਲੈਣੀਆਂ ਨੇ, ਜ਼ਰੂਰੀ ਨਹੀਂ ਕਿ ਇਹ ਤੁਸੀਂ ਸਾਡੇ ਕੋਲ ਜਿਹੜੀਆਂ ਵਰਤਦੇ ਖਾਂਦੇ ਉਹੀ ਲਈਆਂ ਨੇ, ਤੁਸੀਂ ਐਕਸਪਾਇਰ ਜਿਹੜੀਆਂ ਹੋ ਗਈਆਂ ਤੁਸੀਂ ਉਹ ਵੀ ਗੋਲੀਆਂ ਲੈ ਸਕਦੇ ਜੇ, ਠੀਕ ਹੈ ਜੀ। ਤੇ ਇਹਨਾਂ ਨੂੰ ਆਪਾਂ ਕਿਸ ਤਰ੍ਹਾਂ ਇਹਦਾ ਇਸਤੇਮਾਲ ਕਰਾਂਗੇ ਜੋ ਕੱਪੜਿਆਂ ਤੋਂ ਦਾਗ ਜਿਹੜੇ ਆ ਉਹ ਬਿਲਕੁਲ ਲੱਥ ਜਾਣ, ਠੀਕ ਹੈ। ਤੇ ਮੈਂ ਇੱਕ ਲੈ ਲਿਆ ਇੱਥੇ ਕਾਗਜ਼, ਇਹਦੇ ਵਿੱਚ ਮੈਂ ਇਹ ਦੋ ਗੋਲੀਆਂ ਨਹੀਂ ਪਾਵਾਂਗੀ ਕਿਉਂਕਿ ਇਹਨਾਂ ਦਾ ਮੈਂ ਇਸਤੇਮਾਲ ਤੁਹਾਨੂੰ ਵੱਖਰਾ ਕਰਕੇ ਵਿਖਾਵਾਂਗੀ ਕਿ ਆਪਾਂ ਆਪਣੇ ਚਿੱਟੇ ਜਿਹੜੇ ਕੱਪੜੇ ਹੁੰਦੇ ਆ ਉਹਨਾਂ ਤੇ ਦਾਗ ਧੱਬੇ ਲੱਗ ਜਾਂਦੇ ਨੇ ਤੇ ਉਹਨਾਂ ਨੂੰ ਆਪਾਂ ਕਿਸ ਤਰ੍ਹਾਂ ਸਾਫ਼ ਕਰ ਸਕਦੇ ਹਾਂ। ਇਹ ਆਪਾਂ ਵੱਖਰੀਆਂ ਰੱਖ ਲੈਂਦੇ ਹਾਂ। ਇਸ ਤੋਂ ਬਾਅਦ ਮੈਂ ਤੁਹਾਨੂੰ ਉਹ ਵੀ ਕਰਕੇ ਦਿਖਾਵਾਂਗੀ ਕਿਸ ਤਰ੍ਹਾਂ ਮੈਂ ਵਾਈਟ ਕੱਪੜੇ ਜਿਹੜੇ ਆ ਇਹਨਾਂ ਦੋ ਗੋਲੀਆਂ ਦੇ ਨਾਲ ਧੋ ਲਵਾਂਗੀ ਤੇ ਕਿਸ ਤਰ੍ਹਾਂ ਜਿਹੜੇ ਦਾਗ ਆ ਉਹ ਲੱਥ ਜਾਣਗੇ, ਠੀਕ ਹੈ ਜੀ। ਆਹ ਵਾਲੀਆਂ ਜਿਹੜੀਆਂ ਗੋਲੀਆਂ ਨੇ ਇਹਨਾਂ ਨੂੰ ਮੈਂ ਰੱਖ ਲਿਆ ਇੱਕ ਕਾਗਜ਼ 'ਚ, ਇਹਨੂੰ ਮੈਂ ਲਵਾਂਗੀ ਕੁੱਟ, ਠੀਕ ਹੈ ਜੀ।
ਤੁਸੀਂ ਦੇਖਿਓ, ਤੁਹਾਡੇ ਜਿਹੜੇ ਕੱਪੜਿਆਂ ਦੇ ਦਾਗ ਆ ਉਹ ਵੀ ਲੱਥ ਜਾਣੇ ਨੇ। ਜ਼ਰੂਰੀ ਨਹੀਂ ਚਿੱਟੇ ਕੱਪੜੇ, ਕਲਰਫੁੱਲ ਕੱਪੜਿਆਂ ਦੀ ਜਿਹੜੀ ਸ਼ਾਈਨ ਆ ਉਹ ਖਤਮ ਹੋ ਜਾਂਦੀ ਆ, ਹਨਾ। ਕਲਰਫੁੱਲ ਕੱਪੜੇ ਜਿਹੜੇ ਆ ਸਾਡੇ ਉਹ ਕਾਫੀ ਡੱਲ ਜਿਹੇ ਹੋ ਜਾਂਦੇ ਨੇ, ਜਿੱਦਾਂ ਨਵਾਂ ਹੀ ਕੋਈ ਸੂਟ ਡਰੈਸ ਆਪਾਂ ਲਈ ਹੁੰਦੀ ਆ, ਜਿੱਦਾਂ ਘਰ ਦੇ ਵਿੱਚ ਜੈਂਟਸ ਨੇ ਉਹਨਾਂ ਸ਼ਰਟ ਨਵੀਂ ਹੁੰਦੀ ਆ, ਕਲਰਫੁੱਲ ਹੀ ਹੋਵੇ ਭਾਵੇਂ, ਪਰ ਉਹ ਡੱਲ ਜਿਹੇ ਹੋ ਜਾਂਦੇ ਨੇ। ਉਹਨਾਂ ਨੂੰ ਆਪਾਂ ਫਿਰ ਤੋਂ ਉਹਨਾਂ ਦਾ ਕਲਰ ਜਿਹੜਾ ਆ ਉਹ ਸ਼ਾਈਨ ਜਿਹੜੀ ਕਿੱਦਾਂ ਵਧਾ ਸਕਦੇ ਆ, ਮੈਂ ਇਹ ਵੀਡੀਓ ਦੇ ਵਿੱਚ ਤੁਹਾਨੂੰ ਇਹੀ ਦੱਸਾਂਗੀ ਅੱਜ, ਕਿਉਂਕਿ ਇਹ ਪ੍ਰੋਬਲਮ ਸਾਡੀ ਸਾਰੀਆਂ ਭੈਣਾਂ ਦੀ ਹੈ। ਕੱਪੜਿਆਂ ਨੂੰ ਰੰਗ ਦਾ ਇੱਕ ਦੂਜੇ ਦਾ ਰੰਗ ਚੜ੍ਹ ਜਾਣਾ, ਜਾਂ ਫਿਰ ਜਿਹੜੇ ਨਵੇਂ ਕੱਪੜੇ ਆ ਉਹ ਇੱਕਦਮ ਡੱਲ ਜਿਹੇ ਹੋ ਜਾਣੇ, ਉਹਨਾਂ ਦੀ ਸ਼ਾਈਨ ਮੁੱਕ ਜਾਣੀ। ਤੇ ਮੈਂ ਤੁਹਾਨੂੰ ਇੱਥੇ ਦੱਸਾਂਗੀ ਕਿ ਆਪਾਂ ਕਿਸ ਤਰ੍ਹਾਂ ਆਪਣੇ ਕੱਪੜਿਆਂ ਨੂੰ ਕਰ ਸਕਦੇ ਹਾਂ ਫਿਰ ਤੋਂ ਨਵੇਂ। ਤੇ ਤੁਸੀਂ ਦੇਖ ਸਕਦੇ ਕਿ ਇਹ ਮੈਂ ਸਾਰਾ ਕੁੱਟ ਲਿਆ ਇਸ ਦਵਾਈ ਨੂੰ, ਹਨਾ। ਕੁੱਟ ਕੇ ਹੁਣ ਮੈਂ ਕੀ ਕਰਾਂਗੀ, ਮੈਂ ਲੈ ਲਈ ਆ ਜੀ ਆਪਣੀ ਸਰਫ, ਜਿੰਨਾ ਮੈਂ ਕੱਪੜੇ ਧੋਨੀ ਆ ਸਰਫ ਵਾਲਾ ਡੱਬਾ, ਉਹਦੇ ਵਿੱਚ ਇਹ ਮੈਂ ਪਾ ਦੇਵਾਂਗੀ। ਲਓ ਜੀ, ਮੈਂ ਪਾ ਦਿੱਤਾ। ਕਿਉਂ ਮੈਂ ਇਹਦੇ ਵਿੱਚ ਪਾ ਦਿੱਤਾ, ਹਿਲਾਤਾ ਚੰਗੀ ਤਰ੍ਹਾਂ। ਇਹਦੇ ਵਿੱਚ ਮੈਂ ਕਿਉਂ ਪਾਇਆ, ਕਿਉਂਕਿ ਅਸੀਂ ਜ਼ਿਆਦਾਤਰ ਕੱਪੜੇ ਧੋਂਦੇ ਹਾਂ ਵਾਸ਼ਿੰਗ ਮਸ਼ੀਨ ਨਾਲ, ਹਨਾ। ਸਾਰੀਆਂ ਭੈਣਾਂ ਕੱਪੜੇ ਧੋਣੇ ਆ, ਸਰਫ ਅਸੀਂ ਵਿੱਚ ਪਾਉਂਦੇ ਹਾਂ ਤੇ ਦਵਾਈ ਦਾ ਅਸਰ ਜਿਹੜਾ ਆ ਵਾਸ਼ਿੰਗ ਮਸ਼ੀਨ 'ਚ ਵੀ ਜਿਹੜੀ ਆ ਸਾਡੀ ਅਸਰ ਕਰੂਗੀ, ਤੇ ਸਾਡੇ ਜਿੰਨੇ ਵੀ ਕੱਪੜੇ ਵਾਸ਼ਿੰਗ ਮਸ਼ੀਨ ਦੇ ਵਿੱਚ ਹੁੰਦੇ ਨੇ, ਦਾਗ ਦੂਗ ਲੱਗੇ ਹੁੰਦੇ ਨੇ, ਸਾਰੇ ਇਹ ਲਾਹ ਦੂਗਾ। ਤੇ ਕਈ ਵਾਰ ਹੁੰਦਾ ਆ ਕਿ ਵਾਈਟ ਕੱਪੜਿਆਂ ਨੂੰ ਜ਼ਿਆਦਾ ਗੰਦੇ ਜਿਹੇ ਲੱਗਦੇ ਨੇ, ਕਈ ਵਾਰ ਪਸੀਨੇ ਦੇ ਨਾਲ ਪੀਲੇ ਪੀਲੇ ਜਿਹੇ ਹੋ ਜਾਂਦੇ ਨੇ, ਹਨਾ, ਜਿੱਦਾਂ ਕਫ ਤੋਂ ਸ਼ਰਟ ਹੋ ਜਾਂਦੀ ਆ, ਹਨਾ। ਤੇ ਅੱਜ ਮੈਂ ਤੁਹਾਨੂੰ ਦੱਸਦੀ ਹਾਂ, ਇਹ ਗੋਲੀਆਂ ਮੈਂ ਤਾਂ ਹੀ ਰੱਖੀਆਂ ਕਿ ਉਹਨਾਂ ਨੂੰ ਆਪਾਂ ਕਿਸ ਤਰ੍ਹਾਂ ਕਰਨਾ ਆ ਸਾਫ਼। ਠੀਕ ਹੈ ਜੀ, ਇਹ ਤੇ ਹੋ ਗਿਆ ਸਾਰੇ ਕੱਪੜਿਆਂ ਵਾਸਤੇ ਕਿ ਜਿਵੇਂ ਅਸੀਂ ਡੇਲੀ ਕੱਪੜੇ ਧੋਂਦੇ ਹਾਂ ਤੇ ਉਹਦੇ ਵਿੱਚ ਅਸੀਂ ਇਹ ਗੋਲੀਆਂ ਪਾ ਦਿੱਤੀਆਂ, ਟੈਬਲੇਟ ਪਾ ਦਿੱਤੀਆਂ, ਤਾਂ ਜੋ ਸਾਡੇ ਮਸ਼ੀਨ 'ਚ ਜਿੰਨੇ ਵੀ ਕੱਪੜੇ ਧੁੱਪ ਰਹੇ ਨੇ ਸਾਰੇ ਸਾਫ਼ ਹੋ ਜਾਣ, ਚਮਕਦਾਰ ਹੋ ਜਾਣ, ਹਨਾ। ਤੇ ਜਿੰਨੀ ਵੀ ਗੰਦਗੀ ਆ ਉਹ ਸਾਰੀ ਇਹ ਗੋਲੀਆਂ ਨੇ ਕੱਢ ਦੇਣੀ ਆ। ਠੀਕ ਹੈ ਜੀ। ਪਰ ਹੁਣ ਜਿਹੜਾ ਵਾਈਟ ਕੱਪੜਾ ਆ ਉਹ ਇੰਨੇ, ਕਿਉਂਕਿ ਇਹ ਸਰਫ ਦੇ ਵਿੱਚ ਥੋੜ੍ਹੀ ਕੁਆਂਟਿਟੀ 'ਚ ਜਾਣੀ ਆ ਦਵਾਈ, ਪਰ ਵਾਈਟ ਕੱਪੜੇ ਤੇ ਦਾਗ ਜ਼ਿਆਦਾ ਨੇ ਤੇ ਇਹ ਨਹੀਂ ਕੰਮ ਕਰੂਗਾ ਇੰਨਾ, ਤਾਂ ਆਪਾਂ ਉਹਦੇ ਵਾਸਤੇ ਵੱਖਰਾ ਕੀ ਕਰਨਾ ਤੁਹਾਨੂੰ ਮੈਂ ਦੱਸਦੀ ਹਾਂ। ਤੇ ਹੁਣ ਆਪਾਂ ਜਿਹੜੀਆਂ ਦੋ ਗੋਲੀਆਂ ਨੇ ਇਹਨਾਂ ਤੋਂ ਆਪਾਂ ਚਿੱਟੇ ਕੱਪੜੇ ਕਿਵੇਂ ਲਿਸ਼ਕਾਉਣੇ ਨੇ, ਕਿਵੇਂ ਚਮਕਾਉਣੇ ਨੇ ਚਿੱਟੇ ਕੱਪੜੇ, ਉਹ ਦੱਸਦੀ ਹਾਂ। ਜ਼ਰੂਰੀ ਨਹੀਂ ਚਿੱਟੇ ਕੱਪੜੇ, ਤੁਸੀਂ ਕਲਰਫੁੱਲ ਕੱਪੜੇ ਵੀ ਕਰ ਸਕਦੇ ਹੋ ਇਸ ਤਰ੍ਹਾਂ ਵੱਖਰੀਆਂ ਗੋਲੀਆਂ ਦੇ ਨਾਲ, ਠੀਕ ਹੈ ਜੀ। ਪਰ ਮੈਂ ਉਹ ਤਾਂ ਤੁਹਾਨੂੰ ਦੱਸਿਆ ਸਰਫ ਦੇ ਵਿੱਚ ਕਿ ਜੇ ਟਾਈਮ ਸਾਡੇ ਕੋਲ ਨਹੀਂ ਭੈਣਾਂ ਕੋਲ ਹੁੰਦਾ ਤੇ ਅਸੀਂ ਸਰਫ ਦੇ ਵਿੱਚ ਹੀ ਕੁੱਟ ਕੇ ਗੋਲੀਆਂ ਪਾ ਦਿੱਤੀਆਂ ਕਿ ਅਸੀਂ ਜਦੋਂ ਸਰਫ ਪਾਣੀ ਆ ਵਾਸ਼ਿੰਗ ਮਸ਼ੀਨ 'ਚ ਤੇ ਸਾਰੇ ਕੱਪੜਿਆਂ ਕੱਪੜਿਆਂ ਦੇ ਵਿੱਚ ਜਿਹੜੀ ਇਹ ਦਵਾਈ ਦਾ ਅਸਰ ਆ ਹੋ ਜਾਵੇ ਜੀ, ਠੀਕ ਹੈ ਜੀ। ਤੇ ਪਰ ਅੱਜ ਆਪਾਂ ਤੁਹਾਨੂੰ ਵੱਖਰੇ ਤਰੀਕੇ ਨਾਲ ਵੀ ਦੱਸਦੇ ਹਾਂ। ਹਾਂਜੀ ਜੀ, ਮੈਂ ਲੈ ਲਿਆ ਟੱਬ ਤੇ ਤੁਸੀਂ ਵੀ ਇੱਦਾਂ ਖੁੱਲ੍ਹਾ ਭਾਂਡਾ ਲੈ ਲੈਣਾ। ਉਹਦੇ ਵਿੱਚ ਮੈਂ ਪਾ ਦਿੱਤਾ ਗਰਮ ਪਾਣੀ, ਬਹੁਤ ਜ਼ਿਆਦਾ ਗਰਮ ਪਾਣੀ ਪਾਇਆ ਮੈਂ, ਤੁਸੀਂ ਦੇਖ ਸਕਦੇ ਆ ਕਿ ਕਿੰਨਾ ਜ਼ਿਆਦਾ ਗਰਮ ਪਾਣੀ ਆ, ਠੀਕ ਹੈ ਜੀ। ਤੇ ਹੁਣ ਗਰਮ ਪਾਣੀ ਦੇ ਵਿੱਚ ਆਪਾਂ ਕੀ ਕਰਾਂਗੇ, ਇਹ ਜਿਹੜੀਆਂ ਗੋਲੀਆਂ ਨੇ, ਇਹਨਾਂ ਨੂੰ ਆਪਾਂ ਕੁੱਟ ਕੇ ਵੀ ਪਾ ਸਕਦੇ ਹਾਂ ਤੇ ਅਸੀਂ ਇੱਦਾਂ ਸਿੱਧਾ ਵੀ ਸੁੱਟ ਦਾਂਗੇ। ਠੀਕ ਹੈ ਜੀ। ਬਹੁਤ ਜ਼ਿਆਦਾ ਗਰਮ ਪਾਣੀ ਆ, ਤੁਸੀਂ ਉਬਲਦਾ ਉਬਲਦਾ ਮਤਲਬ ਪਾਣੀ ਜਿਹੜਾ ਉਹ ਪਾਉਣਾ ਆ। ਤੁਸੀਂ ਦੇਖ ਸਕਦੇ ਆ ਟੈਬਲੇਟ, ਹੈ ਨਾ। ਤੇ ਇੱਕ ਚੀਜ਼ ਮੈਂ ਹੋਰ ਕਹਾਂਗੀ ਕਿ ਜੇ ਤੁਹਾਡੇ ਕੋਲ ਡਿਸਪਰੀਨ ਹੈਗੀ ਹੈ ਨਾ, ਤਾਂ ਫਿਰ ਤੇ ਬਹੁਤਾ ਜ਼ਿਆਦਾ ਹੀ ਵਧੀਆ ਆ। ਠੀਕ ਹੈ। ਕਿਸੇ ਵੇਲੇ ਸਾਡੇ ਕੋਲ ਘਰੇ ਡਿਸਪਰੀਨ ਤਾਂ ਹੁੰਦੀ ਹੋਈ ਆ, ਮੇਰੇ ਕੋਲ ਅੱਜ ਨਹੀਂ ਹੈਗੀ ਸੀ ਤੇ ਮੈਂ ਹੋਰ ਮੈਡੀਸਨ ਲੈ ਲਈ ਆ। ਲੈਣਾ ਤੁਸੀਂ ਚਿੱਟੇ ਕਲਰ ਦੀ ਟੈਬਲੇਟ ਨੂੰ ਹੀ ਆ, ਠੀਕ ਹੈ ਜੀ। ਡਿਸਪਰੀਨ ਜੇ ਤੁਸੀਂ ਲੈ ਲਓ ਤੇ ਡਿਸਪਰੀਨ ਲਓਗੇ ਤਾਂ ਡਿਸਪਰੀਨ ਦਾ ਕਮਾਲ ਜ਼ਿਆਦਾ ਬੈਸਟ ਆ, ਕਿਉਂਕਿ ਡਿਸਪਰੀਨ ਜਿਹੜੀ ਆ ਉਹ ਫੁੱਲ ਜਾਂਦੀ ਆ ਪਾਣੀ ਦੇ ਵਿੱਚ। ਇੱਥੇ ਲੈ ਲਿਆ ਆਪਾਂ ਗਰਮ। ਹੁਣ ਆਪਾਂ ਕੀ ਕਰਾਂਗੇ, ਇਹਨੂੰ ਆਪਾਂ ਇਸ ਤਰ੍ਹਾਂ ਘੁਲਣ ਦੇਵਾਂਗੇ ਤੇ ਇਹਦੇ ਵਿੱਚ ਆਪਣਾ ਜਿਹੜਾ ਜੋ ਵੀ ਚਿੱਟਾ ਕੱਪੜਾ ਤੁਸੀਂ ਪਾਉਣਾ ਹੈ, ਜਿਸ ਤਰ੍ਹਾਂ ਕਿ ਮੈਂ ਵਾਈਟ ਸ਼ਰਟ ਆ, ਠੀਕ ਹੈ ਜੀ, ਵਾਈਟ ਸ਼ਰਟ ਹੈ, ਇਹਦੇ ਕਫ ਜਿਹੜੇ ਆ ਨਾ ਬਹੁਤ ਜ਼ਿਆਦਾ ਮੈਲੇ ਜਿਹੇ ਹੋ ਜਾਂਦੇ ਆ, ਤੇ ਮੈਂ ਇਹਨੂੰ ਇੱਦਾਂ ਇਹਦੇ ਵਿੱਚ ਡਿਪ ਕਰ ਦਾਂਗੀ। ਪਾਣੀ ਬਹੁਤ ਗਰਮ ਆ, ਧਿਆਨ ਦੇ ਨਾਲ ਕਿਸੇ ਚੀਜ਼ ਦੀ ਹੈਲਪ ਨਾਲ ਵੀ ਤੁਸੀਂ ਕਰ ਸਕਦੇ ਹੋ। ਤੇ ਥੋੜ੍ਹਾ ਜਿਹਾ ਮੈਂ ਪਾਣੀ ਇਹਦੇ ਵਿੱਚ ਨਾ ਹੋਰ ਪਾ ਦਾਂਗੀ, ਕਿਉਂਕਿ ਪਾਣੀ ਬਹੁਤ ਜ਼ਿਆਦਾ ਹੀ ਗਰਮ ਆ। ਵੈਸੇ ਤਾਂ ਤੁਸੀਂ ਗਰਮ ਪਾਣੀ ਹੀ ਲੈਣਾ ਆ। ਥੋੜ੍ਹਾ ਜਿਹਾ ਇਹਦੇ ਵਿੱਚ ਹੋਰ ਪਾ ਦਿੱਤਾ, ਜਿਹਦੇ ਨਾਲ ਨਾ ਇਹ ਡਿਪ ਹੋ ਜਾਏ। ਦੇਖੋ, ਠੀਕ ਹੈ ਜੀ। ਤੇ ਟੈਬਲੇਟ ਦੇ ਵਿੱਚ ਸ਼ਰਟ ਤੁਸੀਂ ਚੰਗੀ ਤਰ੍ਹਾਂ ਡਿਪ ਕਰ ਦੇਣੀ ਹੈ। ਹਾਂਜੀ, ਠੀਕ ਹੈ ਜੀ। ਤੁਸੀਂ ਦੇਖ ਸਕਦੇ ਚੰਗੀ ਤਰ੍ਹਾਂ ਸਾਡੀ ਜਿਹੜੀ ਆ ਡਿਪ ਹੋ ਗਈ ਆ। ਹਾਂਜੀ ਹਾਂਜੀ ਦੱਸੋ। ਆ ਦੇਖੋ, ਟੈਬਲੇਟ ਵਿੱਚ ਹੀ ਹੈ। ਇੱਦਾਂ ਆਪਾਂ ਡਿਪ ਰਹਿਣ ਦੇਣੀ ਆ ਪੰਜ ਸੱਤ ਦਸ ਮਿੰਟ, ਦਸ ਮਿੰਟ ਆਪਾਂ ਇਹਨੂੰ ਡਿਪ ਰਹਿਣ ਦਾਂਗੇ। ਹਾਂਜੀ, ਤੇ ਤੁਸੀਂ ਜਿੰਨੇ ਵੀ ਚਿੱਟੇ ਕੱਪੜੇ ਆ ਇਹਦੇ ਵਿੱਚ ਪਾ ਸਕਦੇ ਹੋ। ਠੀਕ ਹੈ ਜੀ। ਤੁਸੀਂ ਦੇਖਿਓ, ਇਹ ਇੰਨੇ ਗੰਦੇ ਦਾਗ ਨੇ ਤੇ ਇੱਦਾਂ ਆਪਾਂ ਡਿਪ ਕਰ ਦੇਣੇ ਨੇ ਇਸ ਟੈਬਲੇਟ ਦੇ। ਤੇ ਤੁਸੀਂ ਜਿੰਨੇ ਵੀ ਚਿੱਟੇ ਕੱਪੜੇ ਆ ਤੁਸੀਂ ਇਸ ਤਰ੍ਹਾਂ ਧੋ ਸਕਦੇ ਜੇ ਤੇ ਕਾਫੀ ਹੱਦ ਤੱਕ ਜਿਹੜੇ ਸਾਡੇ ਦਾਗ ਆ ਉਹ ਖਤਮ ਹੋ ਜਾਂਦੇ ਨੇ। ਹਾਂਜੀ, ਤੇ ਜਿਵੇਂ ਇਹ ਵਾਲਾ ਜਿਹੜਾ ਕਫ ਨੇ ਬਹੁਤ ਜ਼ਿਆਦਾ ਹੀ ਗੰਦੇ ਨੇ, ਤੁਸੀਂ ਦੇਖੋ, ਤੇ ਇਹਨੂੰ ਆਪਾਂ ਇੱਦਾਂ ਦੇ ਵਿੱਚ ਡਿਪ ਵੀ ਰਹਿਣ ਦਾਂਗੇ ਤੇ ਨਾਲ ਨਾਲ ਅਸੀਂ ਇੱਦਾਂ ਸਾਫ਼ ਕਰ ਲਾਂਗੇ। ਠੀਕ ਹੈ ਜੀ। ਤੁਸੀਂ ਦੇਖ ਸਕਦੇ, ਦੇਖੋ ਜਿਹੜੇ ਹੌਲੀ ਹੌਲੀ ਇਹ ਦਾਗ ਆ ਫਿੱਕੇ ਪੈਂਦੇ ਜਾਣੇ ਆ, ਤੇ ਜਦੋਂ ਆਪਾਂ ਇਹਨੂੰ ਇੱਦਾਂ ਡਿਪ ਰਹਿਣ ਤਾ ਤੇ ਇਹ ਕਾਫੀ ਜ਼ਿਆਦਾ ਸਾਫ਼ ਹੋ ਜਾਣੇ ਆ। ਤੇ ਇਹਨੂੰ ਮੈਂ ਇਸ ਤਰ੍ਹਾਂ ਹੀ ਡਿਪ ਰਹਿਣ ਦਾਂਗੀ ਦਸ ਕੁ ਮਿੰਟ। ਹਾਂਜੀ, ਤੇ ਦਸਾਂ ਮਿੰਟਾਂ ਬਾਅਦ ਅਸੀਂ ਦੇਖਦੇ ਹਾਂ ਕਿ ਸਾਡਾ ਜਿਹੜਾ ਦਾਗ ਆ ਉਹ ਕਿੰਨਾ ਕੁ ਰਹਿ ਗਿਆ। ਤੁਸੀਂ ਦੇਖ ਸਕਦੇ ਆ ਟ੍ਰਿਕ ਕਾਮਯਾਬ ਆ। ਕਿੰਨਾ ਵੱਡਾ ਦਾਗ ਸੀਗਾ ਤੇ ਕਿੰਨਾ ਜ਼ਿਆਦਾ ਇੱਥੋਂ ਦਾਗ ਆ, ਕੋ ਚਿੱਟੀ ਹੋ ਗਈ ਸ਼ਰਟ, ਪਰ ਹਲੇ ਦਾਗ ਹੈਗਾ ਆ। ਇਹ ਨਹੀਂ ਹੈਗਾ ਕਿ ਮੈਂ ਕਹੂੰਗੀ ਬਿਲਕੁਲ ਖਤਮ ਹੋ ਗਿਆ, ਠੀਕ ਹੈ ਜੀ, ਕਿਉਂਕਿ ਤੁਸੀਂ ਇਹ ਟ੍ਰਿਕ ਆਪਣੇ ਘਰ ਕਰਕੇ ਤਾਂ ਦੇਖਣੀ ਹੋਈ ਆ, ਤਾਂ ਐਵੇਂ ਦਾ ਕੁਛ ਨਹੀਂ ਆ ਕਿ ਅਸੀਂ ਝੂਠ ਹੀ ਕਹਿ ਦਾਂਗੇ। ਪਰ ਮੇਰੇ ਕਹਿਣ ਦਾ ਮਤਲਬ ਇਹ ਕਿ ਦਾਗ ਬਹੁਤ ਜ਼ਿਆਦਾ ਸੀ ਤੇ ਸਰਦਾਰ ਜੀ ਮੈਨੂੰ ਕਹਿੰਦੇ ਕਿ ਇਹ ਸ਼ਰਟ ਤੇ ਦਾਗ ਬਹੁਤ ਪੈ ਗਏ ਨੇ ਤੇ ਹੁਣ ਪਾਉਣ ਨੂੰ ਦਿਲ ਨਹੀਂ ਕਰਦਾ। ਤੇ ਮੈਂ ਸੋਚਿਆ ਕਿ ਕਿਉਂ ਨਹੀਂ ਕਰਦਾ, ਕਿਉਂਕਿ ਸ਼ਰਟ ਅਜੇ ਬਿਲਕੁਲ ਨਵੀਂ ਆ, ਸਿਰਫ ਇਹਦੇ ਕਫ ਦੇ ਉੱਪਰ ਹੀ ਦਾਗ ਨੇ। ਤੇ ਮੈਂ ਕਿਹਾ ਕਿ ਆਪਾਂ ਕਿਉਂ ਨਾ ਇਹਨੂੰ ਰਿਮੂਵ ਕਰਕੇ ਦੇਖਦੇ ਹਾਂ, ਇੱਕ ਕੋਸ਼ਿਸ਼ ਤਾਂ ਅਸੀਂ ਕਰ ਹੀ ਸਕਦੇ ਹਾਂ, ਕਿਉਂਕਿ ਮੈਂ ਸਰਫ ਦੇ ਵਿੱਚ ਦਵਾਈ ਤਾਂ ਪਹਿਲਾਂ ਵੀ ਪਾ ਕੇ ਕੱਪੜੇ ਧੋਂਦੀ ਸੀ ਤੇ ਵਧੀਆ ਰਿਜ਼ਲਟ ਸੀ, ਪਰ ਮੈਂ ਸੋਚਿਆ ਕਿਉਂ ਨਾ ਮੈਂ ਗਰਮ ਪਾਣੀ ਦੇ ਵਿੱਚ ਇੱਦਾਂ ਟੈਬਲੇਟ ਪਾ ਕੇ ਧੋਂਦੀ ਹਾਂ ਤੇ ਮੈਨੂੰ ਲੱਗਦਾ ਕਿ ਇਹ ਰਿਮੂਵ ਹੋ ਜਾਊਗਾ, ਕਿਉਂਕਿ ਕਾਫੀ ਦਾਗ ਅੱਗੇ ਨਾਲੋਂ ਫਿੱਕਾ ਪੈ ਗਿਆ। ਤੇ ਆਪਾਂ ਦੇਖਦੇ ਹਾਂ ਜੀ ਇਹਨੂੰ ਡਿਪ ਕਰਕੇ ਕਿੰਨੇ ਕੁ ਜ਼ਿਆਦਾ ਜਿਹੜੇ ਦਾਗ ਆ ਸਾਡੇ ਉਹ ਰਿਮੂਵ ਹੋ ਜਾਂਦੇ ਨੇ। ਇਹਨਾਂ ਦੇ ਨਾ ਜ਼ਿਆਦਾਤਰ ਸ਼ਰਟ ਦੇ ਕਾਫੀ ਖਰਾਬ ਹੁੰਦੇ ਨੇ, ਕਈਆਂ ਦੀ ਕਾਲਰ ਬਹੁਤ ਜ਼ਿਆਦਾ ਗੰਦੀ ਹੋ ਜਾਂਦੀ ਹੈ ਨਾ, ਤਾਂ ਤੁਸੀਂ ਕਾਲਰ ਨੂੰ ਇਸ ਤਰ੍ਹਾਂ ਜ਼ਿਆਦਾ ਦੇਰ ਡੁਬਾ ਦੇਣਾ ਤੇ ਤੁਸੀਂ ਕਾਲਰ ਇਸ ਤਰ੍ਹਾਂ ਸਾਫ਼ ਕਰ ਲੈਣੀ ਆ। ਤੇ ਮੇਰੇ ਜ਼ਿਆਦਾਤਰ ਇਹ ਕਫ ਨੇ, ਤੇ ਕੋਸ਼ਿਸ਼ ਤਾਂ ਪੂਰੀ ਹੈ ਕਿ ਇਹ ਸ਼ਰਟ ਵੇਸਟ ਨਾ ਹੋਵੇ, ਕਿਉਂਕਿ ਇਹ ਸ਼ਰਟ ਨਵੀਂ ਹੋਈ ਆ, ਮੈਨੂੰ ਲੱਗਦਾ ਸਿਰਫ ਦੋ ਤਿੰਨ ਵਾਰੀ ਪਾਈ ਹੋਣੀ ਆ ਤੇ ਇਹਦੇ ਕਫ ਇਸ ਤਰ੍ਹਾਂ ਦੇ ਹੋ ਗਏ ਨੇ। ਤੇ ਆਪਾਂ ਦੇਖੋ ਉੱਥੇ ਹੀ ਮੈਂ ਮਾੜੀ ਜਿਹੀ ਸਰਫ ਪਾਈ, ਸਰਫ ਜ਼ਿਆਦਾ ਵੇਸਟ ਨਹੀਂ ਕੀਤੀ ਹੈਗੀ, ਕਿਉਂਕਿ ਬਾਕੀ ਸ਼ਰਟ ਸਾਡੀ ਗੋਲੀਆਂ ਜਿਹੜੀਆਂ ਪਾਈਆਂ, ਟੈਬਲੇਟ ਪਾਈ ਨਾ ਆਪਾਂ, ਉਹਨੇ ਹੀ ਨਖੇਰ ਦੇਣੀ ਆ। ਤੇ ਇੱਥੇ ਮੈਂ ਸਰਫ ਤਾਂ ਪਾਈ ਆ ਕਿਉਂਕਿ ਦਾਗ ਬਹੁਤ ਜ਼ਿਆਦਾ ਆ, ਹੱਦੋਂ ਵੱਧ ਹੀ ਦਾਗ ਜਿਹੜਾ ਆ ਵੱਡਾ ਆ, ਤੇ ਇਹਨੂੰ ਰਿਮੂਵ ਕਰਨਾ ਵੀ ਬਹੁਤ ਵੱਡਾ ਵੱਡਾ ਇੱਕ ਟਾਸਕ ਆ ਮੇਰੇ ਵਾਸਤੇ। ਤੇ ਅੱਜ ਜੇ ਇਹ ਰਿਮੂਵ ਹੋ ਗਿਆ ਨਾ ਤੇ ਸੱਚੀ ਇਹ ਟ੍ਰਿਕ ਭੈਣੋ ਬਹੁਤ ਜ਼ਿਆਦਾ ਕਾਮਯਾਬ ਆ। ਤੇ ਜਿੱਥੋਂ ਤੱਕ ਮੈਂ ਦੇਖ ਰਹੀ ਆ, ਇਹ ਜਿੰਨਾ ਗੰਦਾ ਦਾਗ ਸੀ ਨਾ, ਅੱਧਿਓਂ ਵੱਧ ਤਾਂ ਇਹ ਸਾਫ਼ ਹੋ ਗਿਆ। ਤੁਸੀਂ ਵੀ ਦੇਖ ਸਕਦੇ ਆ, ਅੱਧਿਓਂ ਵੱਧ ਇਹ ਸਾਫ਼ ਹੋ ਗਿਆ। ਤੇ ਦੂਸਰਾ ਕਫ ਵੀ ਆਪਾਂ ਦੇਖਦੇ ਹਾਂ। ਹਾਂ ਨਹੀਂ, ਟ੍ਰਿਕ ਤੇ ਸਾਡੀ ਕਾਮਯਾਬ ਆ। ਦੂਸਰੇ ਕਾਲਰ ਸੌਰੀ ਦੂਸਰੇ ਕਫ ਤੇ ਵੀ ਸਾਡੇ ਦਾਗ ਇਸ ਤਰ੍ਹਾਂ ਦੇ ਹੀ ਸੀ, ਕਿਉਂਕਿ ਜੇ ਇੱਕ ਬਾਂਹ ਨੂੰ ਆ ਤੇ ਦੂਸਰੀ ਨੂੰ ਵੀ ਆ, ਪਰ ਇਹ ਆ ਕਿ ਇਹ ਟਾਈਮ ਲੈ ਰਿਹਾ ਥੋੜ੍ਹਾ ਜਿਹਾ। ਇਹ ਕਫ ਇਹ ਕਫ ਜਿਹੜਾ ਸਾਡਾ ਇਹ ਬਿਲਕੁਲ ਸਾਫ਼ ਹੋ ਗਿਆ। ਤੁਸੀਂ ਦੇਖੋ ਇਹਦੇ ਉੱਪਰ ਕੋਈ ਵੀ ਦਾਗ ਜਿਹੜਾ ਨਹੀਂ ਰਹਿ ਗਿਆ, ਠੀਕ ਹੈ ਜੀ। ਤੇ ਇਹ ਵਾਲਾ ਦਾਗ ਵੀ ਅਸੀਂ ਖਤਮ ਕਰਨ ਦੀ ਕੋਸ਼ਿਸ਼ ਪੂਰੀ ਕਰਾਂਗੇ, ਕਿਉਂਕਿ ਜਿੱਥੇ ਇੰਨਾ ਵੱਡਾ ਦਾਗ ਗਿਆ ਆ ਉੱਥੇ ਛੋਟਾ ਮੋਟੇ ਜਿਹੜੇ ਦਾਗ ਰਹਿ ਗਏ ਇਹ ਵੀ ਜਾਣਗੇ। ਤੇ ਇਹਨੂੰ ਆਪਾਂ ਇਸ ਤਰ੍ਹਾਂ ਡਿਪ ਕਰ ਦਾਂਗੇ ਪੰਜ ਸੱਤ ਮਿੰਟ ਲਈ ਹੋਰ। ਤੇ ਤੁਸੀਂ ਤੇ ਜ਼ਰੂਰ ਟਰਾਈ ਕਰਕੇ ਦੇਖਿਓ, ਜੇ ਕੋਈ ਛੋਟਾ ਦਾਗ ਆ ਤਾਂ ਉਹ ਤਾਂ ਮਿੰਟਾਂ 'ਚ ਉਹਦੀ ਖਤਮ ਹੋ ਜਾਣਾ, ਕਿਉਂਕਿ ਤੁਹਾਡੇ ਸਾਹਮਣੇ ਮੈਂ ਕੋਈ ਵੀ ਝੂਠ ਵਾਲੀ ਗੱਲ ਨਹੀਂ ਆ, ਤੁਹਾਡੇ ਸਾਹਮਣੇ ਦਿਖਾਇਆ ਹੈ। ਜੇ ਇੰਨੇ ਵੱਡੇ ਦਾਗ ਖਤਮ ਹੋ ਸਕਦੇ ਆ ਸ਼ਰਟ ਦੇ ਉੱਪਰੋਂ, ਤੁਸੀਂ ਦੇਖ ਸਕਦੇ ਆ, ਤੇ ਇਹ ਵਾਲਾ ਦਾਗ ਕਿਉਂ ਨਹੀਂ ਜਾਏਗਾ, ਨਿੱਕਾ ਮੋਟਾ ਦਾਗ ਕਿਉਂ ਨਹੀਂ ਜਾਏਗਾ। ਤੇ ਤੁਸੀਂ ਜ਼ਰੂਰ ਇਸ ਚੀਜ਼ ਨੂੰ ਟਰਾਈ ਕਰਨਾ।
ਤੇ ਤੁਸੀਂ ਦੇਖ ਸਕਦੇ ਆ ਕਿ ਇਹ ਸ਼ਰਟ ਮੈਂ ਧੁੱਪੀ ਹੋਈ ਲਈ ਸੀਗੀ, ਬਸ ਦਾਗ ਹੀ ਇਹਦੇ ਇੰਨੇ ਗੰਦੇ ਸੀਗੇ ਕਿ ਮੈਂ ਸੋਚਿਆ ਕਿ ਚਲੋ ਇਹਦੇ ਦਾਗ ਲਾਉਂਦੀ ਹਾਂ, ਨਾਲੇ ਤੁਹਾਨੂੰ ਦਿਖਾਉਂਦੀ ਹਾਂ। ਫਿਰ ਵੀ ਪਾਣੀ ਕਿੰਨਾ ਗੰਦਾ ਹੋ ਗਿਆ ਹਨਾ। ਤੇ ਇਹ ਗੋਲੀ ਬਹੁਤ ਕਮਾਲ ਦੀ ਆ। ਜੇ ਡਿਸਪਰੀਨ ਹੁੰਦੀ, ਵੈਸੇ ਇਹਦੇ ਉੱਪਰ ਨਾ ਜਿਹੜਾ ਥੋੜਾ ਬਹੁਤਾ ਦਾਗ ਰਹਿ ਗਿਆ ਮੈਂ ਡਿਸਪਰੀਨ ਦਾ ਕਰਕੇ ਦੇਖਾਂਗੀ, ਡਿਸਪਰੀਨ ਦਾ, ਕਿਉਂਕਿ ਮੈਂ ਅੱਗੇ ਇੱਕ ਵਾਰੀ ਮੇਰਾ ਕੁੜਤਾ ਸੀ ਚਿੱਟੇ ਰੰਗ ਦਾ ਤੇ ਉਹ ਖਰਾਬ ਹੋ ਗਿਆ ਸੀ ਤੇ ਡਿਸਪਰੀਨ ਨਾਲ ਮੈਂ ਕੀਤਾ ਸੀ ਤੇ ਹੋ ਗਿਆ ਸੀ ਸਾਫ਼। ਤੇ ਮੈਂ ਡਿਸਪਰੀਨ ਨਾਲ ਜ਼ਰੂਰ ਇਹ ਕਰਕੇ ਵੇਖਾਂਗੀ ਕਿਉਂਕਿ ਜਿਹੜਾ ਛੋਟਾ ਮੋਟਾ ਦਾਗ ਰਹਿ ਗਿਆ। ਤੇ ਜੇ ਤੁਹਾਡੇ ਕੋਲ ਡਿਸਪਰੀਨ ਆ ਨਾ ਤੇ ਸੱਚੀ ਫਿਰ ਤਾਂ ਕਮਾਲ ਹੀ ਹੈ। ਤੁਸੀਂ ਦੇਖਿਓ ਇਹ ਦਾਗ ਜਿਹੜੇ ਆ ਸਾਡੇ ਚੰਗੀ ਤਰ੍ਹਾਂ ਖਤਮ ਹੋ ਗਿਆ। ਤੇ ਦੂਸਰੀ ਕਫ ਵੀ, ਤੇ ਆਪਾਂ ਤੁਹਾਨੂੰ ਕਾਲਰ ਵੀ ਦਿਖਾ ਦਿੰਦੇ ਆ। ਇਹ ਨਹੀਂ ਸਾਡੀ ਕਾਲਰ ਤੇ ਕੋਈ ਵੀ ਦਾਗ ਨਹੀਂ ਆ। ਤੇ ਚਿੱਟੇ ਕੱਪੜੇ ਤੇ ਪਸੀਨੇ ਦੇ ਦਾਗ ਜਾਂ ਛੋਟੇ-ਮੋਟੇ ਦਾਗ ਤੇ ਜ਼ਰੂਰ ਹੁੰਦੇ ਆ। ਚਾਹੇ ਸਾਡੇ ਕੋਲ ਐਕਸਪਾਇਰ ਦਵਾਈਆਂ ਤੇ ਹੁੰਦੀਆਂ ਹੀ ਨਹੀਂ ਘਰ ਦੇ ਵਿੱਚ, ਤੇ ਅਸੀਂ ਉਹਨਾਂ ਦਾ ਇਸਤੇਮਾਲ ਵੀ ਕਰ ਸਕਦੇ ਹਾਂ। ਤੁਹਾਨੂੰ ਸਾਡੀਆਂ ਸੌਖੀਆਂ ਸੌਖੀਆਂ ਛੋਟੀਆਂ ਛੋਟੀਆਂ ਟ੍ਰਿਕ ਵਧੀਆ ਲੱਗਦੀਆਂ ਤੇ ਸਾਡੀ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ, ਲਾਈਕ ਕਰਿਓ ਤੇ ਭੈਣੋ ਸੋਹਣਾ ਜਿਹਾ ਕਮੈਂਟ ਕਰਿਓ। ਤੇ ਬਾਕੀ ਨਾ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਮੈਨੂੰ ਇੰਨੇ ਸੋਹਣੇ ਕਮੈਂਟ ਕਰਦੇ ਹੋ ਨਾ ਤੇ ਮੈਨੂੰ ਬਹੁਤ ਖੁਸ਼ੀ ਹੁੰਦੀ ਆ। ਤੇ ਫਾਈਨਲ ਤੁਸੀਂ ਸਾਡੀ ਸ਼ਰਟ ਦੇਖ ਸਕਦੇ ਆ, ਕਾਲਰ ਬਿਲਕੁਲ ਇਹਦੇ ਸਾਫ਼ ਹੋ ਗਏ ਨੇ ਤੇ ਕਫ ਵੀ ਇਹਦੇ ਸਾਫ਼ ਹੋ ਗਏ ਨੇ। ਜਿਹੜੇ ਬਹੁਤ ਜ਼ਿਆਦਾ ਦਾਗ ਸੀ ਉਹ ਬਸ ਥੋੜਾ ਬਹੁਤਾ ਹੀ ਰਹਿ ਗਿਆ ਹੁਣ, ਤੇ ਡਿਸਪਰੀਨ ਨਾਲ ਆਪਾਂ ਉਹ ਵੀ ਲਾਵਾਂਗੇ। ਬਾਕੀ ਤੁਸੀਂ ਦੇਖ ਸਕਦੇ ਆ ਕਫ, ਠੀਕ ਹੈ ਜੀ। ਤੇ ਸ਼ਰਟ ਸਾਡੀ ਬਿਲਕੁਲ ਸਾਫ਼ ਹੋ ਗਈ ਆ। ਦੇਖੋ ਚੀਜ਼ ਨੂੰ ਵੇਸਟ ਨਹੀਂ ਕਰਨਾ, ਚੀਜ਼ ਨੂੰ ਆਪਾਂ ਸੁੱਟਣਾ ਨਹੀਂ ਹੈਗਾ, ਉਹਦਾ ਆਪਾਂ ਕੋਈ ਨਾ ਕੋਈ ਹੱਲ ਤਾਂ ਲੱਭ ਹੀ ਸਕਦੇ ਹਾਂ, ਠੀਕ ਹੈ ਜੀ। ਤੇ ਬੜੀ ਪਿਆਰੀ ਟ੍ਰਿਕ ਲੱਗੀ ਆ ਮੈਨੂੰ, ਤੇ ਤੁਸੀਂ ਜ਼ਰੂਰ ਸਪੋਰਟ ਕਰਿਓ। ਤੇ ਵੈਸੇ ਤੇ ਕਹਿਣ ਦੀ ਜ਼ਰੂਰਤ ਹੀ ਨਹੀਂ, ਮੇਰੀਆਂ ਭੈਣਾਂ ਮੈਨੂੰ ਬਹੁਤ ਸਪੋਰਟ ਕਰਦੀਆਂ ਪਈਆਂ ਨੇ ਤੇ ਮੈਨੂੰ ਬਹੁਤ ਖੁਸ਼ੀ ਹੁੰਦੀ ਹੈ ਜਦੋਂ ਮੈਨੂੰ ਸੋਹਣੇ ਸੋਹਣੇ ਕਮੈਂਟ ਕਰਦੀਆਂ ਨੇ। ਤੇ ਮੇਰੀਆਂ ਭੈਣਾਂ ਨੇ ਵੀਡੀਓ ਵੇਖ ਹੀ ਲਈ ਆ ਤੇ ਉਮੀਦ ਕਰਦੇ ਆ ਤੁਹਾਨੂੰ ਅੱਜ ਵਾਲੀ ਟ੍ਰਿਕ ਵੀ ਸਾਡੀ ਵਧੀਆ ਲੱਗੀ ਹੋਵੇਗੀ, ਪਸੰਦ ਆਵੇਗੀ। ਤੇ ਬਾਕੀ ਮੈਂ ਤਾਂ ਯੂਜ਼ਫੁੱਲ ਲੱਗਦੀ ਆ ਮੈਨੂੰ, ਮੈਂ ਤਾਂ ਟਰਾਈ ਅੱਗੇ ਵੀ ਕਰਦੀ ਰਹੀ ਆ ਤੇ ਅੱਜ ਵੀ ਸਪੈਸ਼ਲ ਵਾਈਟ ਨਾਲ ਵੀ ਕੀਤਾ ਤੇ ਬਹੁਤ ਗੰਦਾ ਦਾਗ ਸੀਗਾ। ਮੇਰੀਆਂ ਭੈਣਾਂ ਕਮੈਂਟ ਕਰਕੇ ਜ਼ਰੂਰ ਦੱਸਣ ਕਿ ਅੱਜ ਵਾਲੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਆ ਤੇ ਅਗਲੀ ਵੀਡੀਓ ਆਪਾਂ ਕਿਹੜੀ ਬਣਾਈਏ, ਤੁਸੀਂ ਇਹ ਵੀ ਮੈਨੂੰ ਦੱਸ ਸਕਦੇ ਹੋ ਜੀ। ਤੇ ਬਾਕੀ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਮੈਨੂੰ ਇੰਨਾ ਪਿਆਰ ਦੇ ਰਹੇ ਹੋ। ਤੇ ਚੰਗਾ ਜੀ, ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਅਗਲੀ ਟ੍ਰਿਕ ਦੇ ਨਾਲ।